ਸੈਕਟਰ ਦੀ ਹਰ ਗਤੀ ਵੀ ਨਹੀਂ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੇ ਤੁਹਾਨੂੰ ਸਭ ਨੂੰ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਅਕਾਲੀ ਦਲ ਟਕਸਾਲੀ ਨੇ ਆਪਣਾ ਨੁਮਾਇੰਦਾ ਜਰਨਲ ਜੇਜ ਸਿੰਘ ਖੜੂਰ ਸਾਹਿਬ ਸੀਟ ਤੋਂ ਬਿਠਾ ਦਿੱਤਾ ਹੈ ਜੀ ਹਾਂ ਉਹਨਾਂ ਨੇ ਬੀਬੀ ਪਰਮਜੀਤ ਕੌਰ ਖਾਲਰਾ ਦੇ ਸਾਹਮਣੇ ਆਪਣਾ ਨੁਮਾਇੰਦਾ ਵਾਪਸ ਲੈ ਲਿਆ ਤੇ ਹੁਣ ਬੀਬੀ ਪਰਮਜੀਤ ਕੌਰ ਖਾਲਰਾ ਦੇ ਸਾਹਮਣੇ ਮੈਦਾਨ ਦੇ ਵਿੱਚ ਸਿਰਫ ਕਾਂਗਰਸ ਦੇ ਉਮੀਦਵਾਰ ਅਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਤੇ ਤੀਜੀ ਬੀਬੀ ਜਾਗੀਰ ਕੌਰ ਅਕਾਲੀ ਦਲ ਦੀ ਉਮੀਦਵਾਰ ਹੀ ਬਚੇ ਨੇ ਪਰ ਜੇਕਰ ਇਹਨਾਂ ਤਿੰਨਾਂ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤੇ ਇਹ ਤਿੰਨੋਂ ਉਮੀਦਵਾਰ ਕਿਤੇ ਵੀ ਬੀਬੀ ਪਰਮਜੀਤ ਕੌਰ ਖਾਲਰਾ ਦੇ ਸਾਹਮਣੇ ਨਹੀਂ ਨਜ਼ਰ ਆਉਂਦੇ ਤੇ ਹਾਲ ਹੀ ਦੇ ਵਿੱਚ ਪੰਜਾਬ ਡੈਮੋਕ੍ਰੈਟਿਕ ਨਾਇੰਸ ਦੇ ਪ੍ਰਧਾਨ ਅਤੇ ਪੰਜਾਬ ਇਕਤਾ ਪਾਰਟੀ ਦੇ ਨੇਤਾ ਸੁਖਪਾਲ ਸਿੰਘ ਖੈਰਾ ਲਾਈਵ ਹੋਏ ਅਤੇ ਉਹਨਾਂ ਨੇ ਤਹੇ ਦਿ ਲੋ ਧੰਨਵਾਦ ਕੀਤਾ ਰਣਜੀਤ ਸਿੰਘ ਬਰੰਪੂਰਾ ਦਾ ਸੇਵਾ ਸਿੰਘ ਸੇਖਵਾ ਦਾ ਅਤੇ ਕਰਨੈਲ ਸਿੰਘ ਜੀ ਪੀਰ ਮੁਹੰਮਦ ਦਾ ਆਖਿਰ ਕਿਉਂ ਇਹਨਾਂ ਨੇ ਇਹਨਾਂ ਦਾ ਧੰਨਵਾਦ ਕੀਤਾ ਕਿਉਂ ਇਹਨਾਂ ਨੇ ਜਰਨਲ ਚੇਜੇਸ ਸਿੰਘ ਦਾ ਧੰਨਵਾਦ ਕੀਤਾ ਆਓ ਮਾਰਦੇ ਆ ਇੱਕ ਨਜ਼ਰ ਤੇ ਜਾਣਦੇ ਆ ਕਿ ਆਖਿਰ ਬੀਬੀ ਜ਼ਾਕੀਰ ਕੌਰ ਦੇ ਇਹਨਾਂ ਨੇ ਕੀ ਪੋਤਰੇ ਫੋਲੇ ਦੋਸਤੋ ਮੈਂ ਮਾਫੀ ਮੰਗਦਾ ਹਾਂ ਇੱਕਦਮ ਮੇਰੇ ਪਿੱਛੇ ਬਹੁਤ ਅਚਾਨਕ ਵੱਡੀ ਡਿਸਟਰਬੈਂਸ ਕਿਸੇ ਨੇ ਕਰਤੀ ਸੀ ਤਾਂ ਮੇਰਾ ਫੋਕਸ ਹਟ ਗਿਆ ਸੀਗਾ ਤੋਂ ਅੱਜ ਆਪਾਂ ਗੱਲ ਕਰ ਰਹੇ ਸੀਗੇ ਕਿ ਜਿਸ ਤਰ੍ਹਾਂ ਸਤਕਾਰਯੋਗ ਅਕਾਲੀ ਦਲ ਟਕਸਾਲੀ ਦੇ ਆਗੂਆਂ ਨੇ ਕੱਲ ਫਰਾਗ ਦੇ ਲਈ ਦਿਖਾਉਂਦੇ ਹੋਏ ਬੀਬੀ ਪਰਮਜੀਤ ਕੌਰ ਖਾਲੜਾ ਦੇ ਖਿਲਾਫ ਜਿਹੜਾ ਆਪਣਾ ਉਮੀਦਵਾਰ ਸੀ ਜਨਰਲ ਚੇਜ ਸਿੰਘ ਉਹਨਾਂ ਨੂੰ ਇਸ ਇਲੈਕਸ਼ਨ ਚੋਣ ਪ੍ਰਚਾਰ ਤੋਂ ਵਿਧਰਾ ਕਰ ਲਿਆ ਤੇ ਬੀਬੀ ਪਰਮਜੀਤ ਕੌਰ ਖਾਲੜਾ ਦੀ ਮਦਦ ਕਰਨ ਦਾ ਜੋ ਉਹਨਾਂ ਨੇ ਫੈਸਲਾ ਕੀਤਾ ਵਾ ਉਹਦੀ ਅਸੀਂ ਭਰਪੂਰ ਸ਼ਲਾਘਾ ਕਰਦੇ ਆਂ ਸਵਾਗਤ ਕਰਦੇ ਆਂ ਔਰ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦੇ ਵੈਸੇ ਮੈਂ ਕੱਲ ਰਾਤ ਹੀ ਬ੍ਰਹਮਪੁਰਾ ਸਾਹਿਬ ਨੂੰ ਟੈਲੀਫੋਨ ਕਰਕੇ ਕਿਉਂਕਿ ਉਹ ਸਾਡੇ ਵੈਸੇ ਵੀ ਅ ਵੀਰਪਤਾ ਜੀ ਦੇ ਨਾਲ ਕੰਮ ਕੀਤਾ ਉਹਨਾਂ ਨੇ ਮੈਂ ਉਹਨਾਂ ਦਾ ਧੰਨਵਾਦ ਕੀਤਾ ਮੈਂ ਸਿਵਾ ਸਿੰਘ ਸੇਖਵਾ ਦਾ ਧੰਨਵਾਦ ਕੀਤਾ ਕਿਉਂਕਿ ਸਿਵਾ ਸਿੰਘ ਸੇਖਵਾ ਨੇ ਇੱਕ ਬੜਾ ਲੌਜੀਕਲ ਰੋਲ ਪਲੇ ਕੀਤਾ ਔਰ ਉਹ ਚਾਹੁੰਦੇ ਨੇ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਤਕੜੇ ਉਮੀਦਵਾਰ ਜਿਹੜੇ ਨੇ ਅਕਾਲੀ ਦਲ ਤੇ ਕਾਂਗਰਸ ਨੂੰ ਹਰਾ ਸਕਣ ਉੱਥੇ ਅਗਰ ਇੱਕ ਕੈਂਡੀਡੇਟ ਟੋਟਲ ਆਪੋਜੀਸ਼ਨ ਦਾ ਕੀਤਾ ਜਾ ਸਕੇ ਤਾਂ ਮੈਂ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਅਗਰ ਇਹ ਉਪਰਾਲੇ ਕਰਦੇ ਹੋ ਅਸੀਂ ਤੁਹਾਡਾ ਇਹ ਨਾਲ ਇਹਦੇ ਵਿੱਚ ਵੀ ਸਹਿਯੋਗ ਪਾਵਾਂਗੇ ਕਰਨੈਲ ਸਿੰਘ ਪੀਰ ਮੁਹੰਮਦ ਕਾਫੀ ਅਰਸੇ ਤੋਂ ਜਦੋਂ ਜਦ ਕਰ ਰਹੇ ਨੇ ਮੇਰੇ ਅਜ਼ੀਜ਼ ਦੋਸਤ ਨੇ ਮੈਂ ਉਹਨਾਂ ਦਾ ਵੀ ਧੰਨਵਾਦ ਕੀਤਾ ਅੱਜ ਸਵੇਰੇ ਜਨਰਲ ਜੇਜੇ ਸਿੰਘ ਦਾ ਵੀ ਮੈਂ ਸ਼ੁਕਰੀਆ ਅਦਾ ਕੀਤਾ ਕਿ ਇੱਕ ਜਨਰਲ ਨੇ ਜਿਹੜੀ ਫਰਾਕ ਤੇ ਲਈ ਦਿਖਾਈ ਹੈ ਮੈਗਨੈਨਿਮਿਟੀ ਦਿਖਾਈ ਹੈ ਉਹਨਾਂ ਦਾ ਵੀ ਮੈਂ ਧੰਨਵਾਦ ਕੀਤਾ ਵਾ ਔਰ ਉਹਨਾਂ ਦਾ ਸ਼ੁਕਰੀਆ ਅਦਾ ਕੀਤਾ ਔਰ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਵਾਹਿਗੁਰੂ ਪ੍ਰਮਾਤਮਾ ਕੋ ਚੰਗਾ ਸਮਾਂ ਲੈ ਕੇ ਆਵੇ ਜਿਹੜੇ ਲੋਕ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਪੰਜਾਬ ਦਾ ਜਾਂ ਸਿੱਖ ਕੌਮ ਦਾ ਨਾਮ ਉੱਚਾ ਕੀਤਾ ਇਹ ਅਸਲ ਵਿੱਚ ਇਹ ਲੋਕਾਂ ਨੂੰ ਕਿਤੇ ਨਵਾਜ ਕੇ ਰਾਜ ਸਭਾ ਵਗੈਰਾ ਜਾਂ ਜਿਹੜੀਆਂ achhi positions ਨੇ ਜਿੱਥੇ ਉਹ contribute ਕਰ ਸਕਦੇ ਆਪਣੀ intelligenceia ਦੇ ਨਾਲ ਉਹਨਾਂ ਦਾ ਵੀ ਮੈਂ ਸ਼ੁਕਰੀਆ ਦਾ ਕੀਤਾ ਮੈਂ ਸਮੂਹ ਵਿਸ਼ਵ ਵਿੱਚ ਬੈਠੇ ਪੰਜਾਬ ਦੇ NRI's ਦਾ ਪੰਜਾਬੀਆਂ ਦਾ intelligenceia ਦਾ ਮਾਜੇਦ ਲੋਕਾਂ ਦਾ ਜਿਨ੍ਹਾਂ ਨੇ ਟਕਸਾਲੀ ਅਕਾਲੀ ਦਲ ਨੂੰ ਪ੍ਰੇਰ ਕੇ ਮਦਦ ਕਰਕੇ ਮਿਹਨਤ ਕਰਕੇ ਅੱਜ ਇਹ ਮੁਕਾਮ ਆਇਆ ਕਿ ਖਦੂਰ ਸਾਹਿਬ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਅਕਾਲੀ ਦਲ ਤੇ ਕਾਂਗਰਸ ਨੂੰ ਮਜ਼ਬੂਤ ਟੱਕਰ ਟੱਕਰ ਔਰ ਮਜ਼ਬੂਤ ਟੱਕਰ ਆ ਆਪਣੀ ਸੇਵਾ ਦੇ ਆਧਾਰ ਦੇ ਉੱਤੇ ਜਿਸ ਢੰਗ ਦੇ ਨਾਲ ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਝੰਡਾ ਚੱਕ ਕੇ ਰੱਖਿਆ باوجود ਕਿ ਉਹਨਾਂ ਦੇ ਪਤੀ ਜਸਵੰਤ ਸਿੰਘ ਖਾਲੜਾ ਨੂੰ 1995 ਦੇ ਵਿੱਚ ਘਰੋਂ ਚੱਕ ਕੇ ਲਾਪਤਾ ਕਰ ਦਿੱਤਾ ਗਿਆ ਸੀਗਾ ਪਰ ਉਹਨਾਂ ਨੇ ਹੱਥ ਨਹੀਂ ਛੱਡਿਆ ਹੁਣ ਇੱਕ ਪਾਸੇ ਜਿਹੜੇ ਦੂਜੇ ਦੋ ਉਮੀਦਵਾਰ ਹਨ ਉਹਨਾਂ ਬਾਰੇ ਵੀ ਚਰਚਾ ਕਰ ਲੈਣਾ ਵਾ ਪਹਿਲਾਂ ਆਪਾਂ ਬੀਬੀ ਜਗੀਰਕੌਰ ਦੀ ਚਰਚਾ ਕਰੀਏ ਇਹਦਾ ਕੀ ਯੋਗਦਾਨ ਹੈ ਜੀ ਇਹਦਾ ਕੀ ਸਮਾਜ ਨੂੰ ਦੇਣ ਹੈ ਇਹ ਕਿ ਇਹਨੇ ਆਪਣੀ ਲੜਕੀ ਮਾਰ ਦਿੱਤੀ ਤੇ ਬਾਦਲ ਸਾਹਿਬ ਨੇ ਉਹਦੀ ਮਦਦ ਕੀਤੀ ਤੇ ਉਹਨੂੰ ਹਰ ਮੁਮਕਿਨ ਪੁਲਿਸ ਦੀ ਐਫ ਆਈ ਆਰ ਤੋਂ ਬਚਾਇਆ ਇਹ ਤਾਂ ਜੇ सीबीआई ਨਾ ਹੁੰਦੀ ਤੇ ਹਾਈ ਕੋਰਟ ਮਦਖਲਤ ਨਾ ਦਿੰਦਾ ਤੇ ਜਗੀਰਕੌਰ ਦਾ ਕੇਸ ਹੀ ਨਹੀਂ ਸੀ ਕਦੀ ਖੁੱਲਣਾ ਬਾਦਲ ਸਾਹਿਬ ਚੀਫ ਮਿਨਿਸਟਰ ਵਜੋਂ ਜਦੋਂ ਉਸ ਦੀ ਲੜਕੀ ਦਾ ਕਤਲ ਕੀਤਾ ਗਿਆ ਉਹਦੇ ਅੰਤਿਮ ਸੰਸਕਾਰ ਤੇ ਪਹੁੰਚ ਗਏ ਔਰ ਅੰਤਿਮ ਸੰਸਕਾਰ ਤੋਂ ਬਾਅਦ ਕੋਈ ਪੋਸਟਮਾਰਟਮ ਨਹੀਂ ਹੋਇਆ ਉਸ ਬੱਚੀ ਦਾ ਇਹਨਾਂ ਨੇ ਅਗੀਠਾ ਸਾਰਾ ਚੁੱਕ ਕੇ ਦਰਿਆ ਦੇ ਵਿੱਚ ਢੋੜ ਦਿੱਤਾ ਅਖੇ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਪ੍ਰਕਿਰਿਆ ਟੂ ਡਿਸਟਰੋਏ ਐਵਿਡੈਂਸ ਅਸਲ ਵਿੱਚ ਜੇ ਕਿਤੇ ਕਾਨੂੰਨ ਹੁੰਦਾ ਨਾ ਆਪਣੇ ਭਾਰਤ ਵਿੱਚ ਤੇ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਪਰਚਾ ਦਰਜ ਹੋਣਾ ਸੀ ਐਜ਼ ਅ ਹੋਮ ਮਿਨਿਸਟਰ ਉਦੋਂ ਇਹਦੇ ਫਿਊਨਰਲ ਤੇ ਬੇਗੋਵਾਲ ਵਿੱਚ ਪਹੁੰਚ ਕੇ ਚੀਫ ਮਿਨਿਸਟਰ ਹਾਜ਼ਰ ਸੀਗਾ ਜਦੋਂ ਸਾਰਾ ਐਵੀਡੈਂਸ ਡਿਸਟਰੋਏ ਕਰਕੇ ਅੰਗੀਠਾ ਚੱਕ ਕੇ ਤੇ ਦਰਿਆ ਦੇ ਵਿੱਚ ਰੂੜ ਦਿੱਤਾ ਗਿਆ ਪੋਸਟਮਾਰਟਮ ਹੋਇਆ ਹੀ ਨਹੀਂ ਜੇ ਪੋਸਟਮਾਰਟਮ ਹੁੰਦਾ ਤੇ ਉਹਦੇ ਵਿੱਚ ਆ ਜਾਣਾ ਸੀਗਾ ਕਿ ਜ਼ਹਿਰ ਪੌਇਜ਼ਨ ਦੇ ਨਾਲ ਕਤਲੋਗਾਰਿਤ ਕੀਤੀ ਆ ਉਹਦਾ ਬੱਚਾ ਅਬਾਰਟ ਕੀਤਾ ਗਿਆ ਬਹੁਤ ਸਾਰੇ ਹੋਰ ਤੱਤ ਸੀ ਚਲੋ ਉਹ ਵੀ ਛੱਡ ਦਿਓ ਜਗੀਰਕੌਰ ਨੇ ਸਵਾਏ ਐਸਜੀਪੀਸੀ ਬਾਦਲਾ ਨੂੰ ਲਟਾਉਣ ਤੇ ਇਹਦਾ ਕੋਈ ਰੋਲ ਨਹੀਂਗਾ ਬੀਬੀ ਜਗੀਰਕੌਰ ਰੇਸਵੀ ਖਡੂਰ ਸਾਹਿਬ ਲੜ ਰਹੀ ਆ ਕਿਉਂਕਿ ਅਕਾਲੀ ਦਲ ਨੇ ਉਹਨੂੰ ਪ੍ਰੋਮਿਸ ਕੀਤਾ ਕਿ ਤੂੰ ਆਪਣੀ ਬਲੀ ਦੇ ਕਿਉਂਕਿ ਬਲੀ ਦੇਣੀ ਜਾ ਰਹੀ ਹੈ ਉੱਥੇ ਜਮਾਨਤ ਤੇ ਦੀ ਜਬਤ ਹੋਣੀ ਆ ਕਿਉਂਕਿ ਕੋਈ ਵੀ ਗੈਰਤਮੰਦ ਅਕਾਲੀ ਕੋਈ اخਲਾਕੀ ਅਕਾਲੀ ਕੋਈ ਵੀ ਅੱਛਾ ਸਿੱਖ ਜਿਹੜਾ ਇਹਨੂੰ ਕਦੀ ਵੋਟ ਨਹੀਂ ਪਾਵੇਗਾ ਔਰ ਇਹਨੂੰ ਇਹ ਕਿਹਾ ਗਿਆ ਕਿ ਤੂੰ ਇਹ ਇਲੈਕਸ਼ਨ ਲੜ ਲੈ ਤੇ ਤੈਨੂੰ ਅਸੀਂ ਨਵੰਬਰ ਦੇ ਮਹੀਨੇ ਵਿੱਚ ਗੋਬਿੰਦ ਸਿੰਘ ਲੋਂਗੋਵਾਲ ਨੂੰ ਐਸਜੀਪੀਸੀ ਦਾ ਪ੍ਰੈਜ਼ੀਡੈਂਟ ਲਾ ਕੇ ਤੈਨੂੰ ਐਸਜੀਪੀਸੀ ਪ੍ਰੈਜ਼ੀਡੈਂਟ ਬਣਾ ਕੇ ਭਰਾ ਦੇ ਕਿਉਂਕਿ ਬਾਦਲਾ ਨੂੰ ਹੋਰ ਇਤੋਂ ਜ਼ਿਆਦਾ ਐਸਜੀਪੀਸੀ ਅੱਛਾ ਪ੍ਰੈਜ਼ੀਡੈਂਟ ਨਹੀਂ ਮਿਲ ਨਹੀਂ ਸਕਦਾ ਉਹਦਾ ਜਿਹੜਾ ਸ਼ਬਦ ਕੀਰਤਨ ਦੀ ਦਰਬਾਰ ਸਾਹਿਬ ਤੋਂ ਡਾਇਰੈਕਟ ਰਿਲੇ ਜਾ ਰਹੀ ਹੈ ਵਰਲਡਵਾਈਡ ਇਹ ਜਗੀਰ ਕੋਰ ਦੀ ਥੇਨ ਆ ਉਸ ਵਕਤ ਪਾਵਾਂ ਚੈਨਲ ਦਾ ਨਾਮ ETC ਸੀਗਾ ਨੇ ਲਗਭਗ 2 ਦਹਾਕਿਆਂ ਦਾ ਸਿੱਧਾ ਹੀ ਪਟਾ ਲਿਖ ਕੇ ਦਿੱਤਾ ਬਾਅਦ ਵਿੱਚ PTC ਬਣ ਗਿਆ ਸੈਂਕੜੇ ਕਰੋੜ ਸ਼ਾਇਦ ਹੁਣ ਤੱਕ ਤਾਂ ਹਜ਼ਾਰਾਂ ਕਰੋੜਾਂ ਦੇ ਵਿੱਚ ਆਮਦਨਾਂ ਕਰ ਲਈ ਹੋਵੇ ਇਕੱਲੇ ਸ਼ਬਦ ਕੀਰਤਨ ਦੇ ਡਾਇਰੈਕਟ ਗੁਰਬਾਣੀ ਦੇ ਰਿਲੇ ਤੋਂ ਦਰਬਾਰ ਸਾਹਿਬ ਜਿਹੜਾ ਕਿ ਇਹ ਔਰਤ ਉਹਨਾਂ ਨੂੰ ਅਨ ਕਨਸਟੀਟਿਊਸ਼ਨਲੀ ਤੇ ਸਾਰੇ ਕਾਨੂੰਨਾਂ ਨੂੰ ਚਿੱਕੇ ਤੇ ਟੰਗ ਕੇ ਚੱਲੇਗੀ ਕੱਲ ਪਰਸੋ ਕਦੇ ਟੀਵੀ ਨਾ ਕਿਤੇ ਤਕਰੀਰ ਕਰ ਰਹੀ ਸੀ ਪਿੰਡ ਵਿੱਚ ਤਕਰੀਰ ਦੇਖੋ ਕੀ ਕਰ ਰਹੀ ਹੈ ਸ਼ਾਇਦ ਸੁਰਖਪੁਰ ਪਿੰਡ ਸੀ ਕਬੂਰਤਲਾ ਜ਼ਿਲ੍ਹੇ ਦਾ ਆ ਕਿ ਖੇਰਾ ਜਿਹੜਾ ਹੈ ਇਹ ਉੱਤੋਂ ਗੁਰਦੁਆਰਾ ਹੈ ਤੇ ਥੱਲੇੋਂ ਮੰਦਰ ਮਤਲਬ ਇਸ ਔਰਤ ਤੋਂ ਹੋਰ ਉਮੀਦ ਵੀ ਵੈਸੇ ਨਹੀਂ ਕੀਤੀ ਜਾ ਸਕਦੀ ਪਰ ਮੈਂ ਇਹਦਾ ਠੋਕਮਾ ਜਵਾਬ ਦੇਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਮੈਂ ਐਦਾਂ ਦਾ ਉਦਾਹਰਨ ساری ਜ਼ਿੰਦਗੀ 'ਚ ਨਾ ਦਵਾ ਕਦੀ ਕਿਸੇ ਨੂੰ ਮੈਂ ਪੋਲਿਟੀਕਲੀ ਹਿੱਟ ਵੀ ਕਰਨਾ 100 ਤਰੀਕੇ ਨੇ ਮੈਂ ਗੁਰਦੁਆਰਾ ਸਾਹਿਬ ਦਾ ਵੀ ਬਹੁਤ ਆਦਰ ਕਰਦਾ ਹਾਂ ਮੈਂ ਮੰਦਰ ਦਾ ਵੀ ਉਨਾ ਹੀ ਆਦਰ ਕਰਦਾ ਵਾਂ ਗੱਲ ਤੂੰ ਕਹਿ ਕੇ ਖੈਰਾ ਜਿਹੜਾ ਵਾ ਉਹ ਪਤਿਤ ਮੈਂ ਕਿਦੋਂ ਕਿਹਾ ਕਿ ਮੈਂ ਅੰਮ੍ਰਿਤਧਾਰੀ ਹਾਂ ਮੈਂ ਕਿਹਾ ਕਿ ਕਿਆ ਵਾ ਕਿ ਮੈਂ ਅੰਮ੍ਰਿਤ ਛਕਿਆ ਹੋਇਆ ਜਾਂ ਮੈਂ ਤੁਹਾਡੇ ਵਾਂਗੂ ਪਹਿਰਾਵਾ ਪਾ ਕੇ ਚੁੰਨੀ ਥੁਕੰਨਾਂ ਦੇ ਉੱਤੋਂ ਦੀ ਕਰਕੇ ਮੈਂ ਡਰਾਮਾ ਕਰਦਾ ਵਾਂ ਤੇ ਨਾਲ ਆਪਣੇ ਬੱਚਿਆਂ ਦੇ ਖਿਲਾਫ ਕਤਲੋਗਾਰਤ ਕਰਕੇ ਤੇ ਕ੍ਰਿਮੀਨਲ ਐਕਟੀਵਿਟੀਆਂ ਕਰਦਾ ਪਹਿਰਾਵਾ ਤੇ ਅ ਅੰਮ੍ਰਿਤਧਾਰੀ ਹੋਣਾ ਡਸਨਟ ਗਿਵ ਯੂ ਦਾ ਲਾਇਸੈਂਸ ਟੂ ਕਿਲ ਪੀਪਲ ਮੈਡਮ ਬੀਬੀ ਜਗੀਰ ਕੌਰ ਜੀ ਤੁਹਾਨੂੰ ਲਾਇਸੈਂਸ ਨਹੀਂ ਦਿੰਦਾ ਕਤਲੋਗਾਰਤ ਦਾ ਔਰ ਜਿਹੜੀ ਗੱਲ ਰਹਿ ਗਈ ਮੇਰੇ ਪਤਿਤ ਹੋਣ ਦਾ ਔਰ ਮੈਂ ਪੁੱਛਣਾ ਚਾਹਣਾ ਬੀਬੀ ਜੀ ਨੂੰ ਕਿ ਤੂੰ ਜਿੰਨੀ ਵਾਰ ਬੀਬੀ ਜਗੀਰਕੌਰ ਜਾਂਦੀ ਆ ਉਧਰ ਖਡੂਰ ਸਾਹਿਬ ਵਾਇਆ ਬਿਊਟੀ ਪਾਰਲਰ ਹੋ ਕੇ ਜਾਂਦੀ ਕਿ ਨਹੀਂ ਜਾਂਦੀ ਮੇਰੀ ਬੀਬੀ ਜਗੀਰਕੌਰ ਜਿਹਨੂੰ ਚੁਣੌਤੀ ਆ ਮੈਂ ਤਾਂ ਮੰਨਦਾ ਵਾਂ ਕਿ ਮੈਂ ਆਪਣੇ ਰੋਮਾਂ ਦਾ ਬੇਇੱਜ਼ਤੀ ਕਰਦਾ ਮੈਂ ਕਿਦੋਂ ਕਿਹਾ ਤੁਸੀਂ ਇਹ ਦੱਸੋ ਮੈਨੂੰ ਕਿ ਤੁਸੀਂ ਕੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸੌਂ ਖਾ ਕੇ ਜਾਂ ਵੈਸੇ ਵੀ ਜਨਤਕ ਤੌਰ ਤੇ ਸੌਂ ਖਾ ਕੇ ਕਹਿ ਸਕਦੇ ਕਿ ਤੁਸੀਂ ਆਪਣੇ ਰੋਮਾਂ ਦੀ ਬੇਇੱਜ਼ਤੀ ਨਹੀਂ ਕਰਦੇ ਕਰਦੇ ਹੋ ਨਾ ਤੁਹਾਨੂੰ ਪਤਾ ਆ ਨਾ ਤੁਹਾਡੀਆਂ ਪ੍ਰਾਣੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਨੇ ਹੁਣ ਮੈਨੂੰ ਚੰਗਾ ਨਹੀਂ ਲੱਗਦਾ ਕਹਿੰਦਾ ਕੁਝ ਵੀ ਤੇ ਹੁਣ ਨਵੀਆਂ ਤਸਵੀਰਾਂ ਐ ਕਲੀਨ ਐ ਨੀਟ ਅਗਰ ਕਰਦੇ ਹੋ ਤਾਂ ਕਹਿ ਦਿਓ ਕਿ ਹਾਂ ਮੈਂ ਆਪਣਾ ਜਿਹੜਾ ਇੱਕ ਨਾਰਮਲ ਔਰਤ ਦੀ ਤਰ੍ਹਾਂ ਰੂਮਾਂ ਦੀ ਬੇਦਬੀ ਕਰਕੇ ਆਪਣੇ ਆਪ ਨੂੰ ਇੱਕ ਅੱਛਾ ਯੂਥਫੁਲ ਇਮੇਜ ਦੇਣਾ ਚਾਹੁੰਨੇ ਕੋਈ ਹਰਜ ਨਹੀਂ ਆਦਾ ਫਿਰ ਸੱਚ ਬੋਲ ਦਿਓ ਤੇ ਜਾਂ ਅਮਰਤ ਜਿਹੜਾ ਹੈਗਾ ਸ਼ੱਕਿਆ ਹੋਇਆ ਉਸ ਨੂੰ ਕਹਿ ਦਿਓ ਕਿ ਮੇਰੇ ਤੋਂ ਅਮਰਤ ਭੰਗ ਹੋ ਗਿਆ ਵਾ ਮੈਂ ਹੁਣ ਰੂਟੀਨ ਔਰਤ ਦੀ ਤਰ੍ਹਾਂ ਤੇ ਆਪਣਾ ਜਿਹੜਾ ਫੇਸ਼ੀਅਲ ਵਗੈਰਾ ਕਰਾਉਣਾ ਵਾ ਜਾਂ ਆਪਣੇ ਆਪ ਨੂੰ ਖੂਬਸੂਰਤ ਰੱਖਣਾ ਕਿਸੇ ਨੂੰ ਕੀ ਇਤਰਾਜ਼ ਹੈ ਤੁਹਾਡੀ ਪਰਸਨਲ ਲਾਈਫ ਹੈਗੀ ਵੀ ਬੀਜੀ ਲੇਕਿਨ ਜਦੋਂ ਤੁਸੀਂ ਦੂਜਿਆਂ ਤੇ ਤੰਜ਼ ਕੱਸਦੇ ਹੋ ਕਿ ਉੱਤੋਂ ਗੁਰਦੁਆਰਾ ਸਾਹਿਬ ਤੇ ਥੱਲੇੋਂ ਮੰਦਿਰ ਯੂ ਆਰ ਫੋਰਗੇਟਿੰਗ ਤੁਸੀਂ ਸਿੱਖ ਭਾਵਨਾਵਾਂ ਦਾ ਵੀ ਦਾਪਮਾਨ ਕਰ ਰਹੇ ਹੋ ਇਸ ਜੀ ਤੇ ਤੁਸੀਂ ਹਿੰਦੂ ਭਾਵਨਾਵਾਂ ਦਾ ਵੀ ਅਪਮਾਨ ਕਰ ਰਹੇ ਹਿੰਦੂਆਂ ਨੂੰ ਮਤਲਬ ਉਹਨਾਂ ਦਾ ਮੰਦਿਰ ਥੱਲੇ ਕੱਟਿਆ ਹੋਇਆ ਬੇਦਬੀ ਵਾਲਾ ਇਸ ਦੈਟ ਵਾਂਟ ਯੂ ਟੂ ਟੈਲ ਦਾ ਹਿੰਦੂਸ ਮੈਂ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਔਰਤ ਦੇ ਕੌਗਨੀਸਸ ਤੋਂ ਲੁਪੇ ਹੋਏ ਜਿਹੜੇ ਰਿਮਾਰਕਸ ਕਹਿਣਾ ਕੀ ਚਾਹੁੰਦੀ ਹੈ ਮੰਦਰ ਨੂੰ ਕੀ ਸਮਝਦੀ ਹੈ ਇੱਕ ਪਤਿਤ ਕੁਨੇ ਨੂੰ ਮੰਦਰ ਦੇ ਨਾਲ ਕਨੈਕਟ ਕਰਦੀ ਹੈ ਇਹ ਆਪਣਾ ਉਹ ਸਿਰਫ ਕੱਲੀ ਇਹੀ ਗੁਰਸਿੱਖ ਰਹੇਗੀ ਬਾਕੀ ਤਾਂ ਸਿੱਖ ਸਾਰੇ ਪੰਜਾਬ ਤੇ ਦੇਸ਼ ਭਰ ਤੋਂ ਤੇ ਦੁਨੀਆ ਭਰ ਤੋਂ ਜਿਹੜੇ ਨੇ ਉਹ ਖਤਮ ਹੋ ਚੁੱਕੇ ਮੈਨੂੰ ਗੁੱਸਾ ਇਸ ਲਈ ਆ ਰਿਹਾ ਕਿ ਤਹਿਜ਼ੀਬ ਦੇ ਕੋਈ ਇਸ ਔਰਤ ਦੀ ਇਹਦੇ ਸੰਸਕਾਰ ਦੇਖੋ ਤੁਸੀਂ ਕਿੱਥੋਂ ਇਹਨੇ ਇਹ ਜ਼ੁਬਾਨ ਸਿੱਖੀ ਆ ਔਰ ਜੇ ਪ੍ਰਮਾਤਮਾ ਨੇ ਕੋਈ ਬੁੱਧੀ ਚੰਗੀ ਨਹੀਂ ਦਿੱਤੀ ਘਟੋ ਘਟ ਅਲਫਾਸ ਤਾਂ ਅੱਛੇ ਵਰਤੋਂ ਬੀਬੀ ਜਗੀਰ ਕੋਰ ਹੈਵਿੰਗ ਸੈਟ ਥ ਮੇਰੇ ਖਦੂਰ ਸਾਹਿਬ ਦੇ ਸਮੂਹ ਲੋਕਾਂ ਨੂੰ ਕਹਿਣਾ ਚਾਹੁੰਨਾ ਕਿ ਜੋ ਬੇਗੋਵਾਲ ਵਿੱਚ ਇਸ ਔਰਤ ਨੇ ਗੰਦ ਪਾਇਆ ਨੇ ਚ ਪਲੱਤ ਚ 150 ਤੋਂ ਉੱਤੇ ਸਾਡੇ ਦੇ ਝੂਠੇ ਮੁਕਦਮੇ ਦਰਜ ਕਰਾਏ ਮੇਰੇ ਤੇ 6 ਮੁਕਦਮੇ ਦਰਜ ਸਕੇ ਹਾਈ ਕੋਰਟ ਦੀ ਬਦੌਲਤ ਮੈਂ ਛੁੱਟਿਆ ਵਾਂ ਔਰ ਸਾਡੇ ਸਾਰੇ ਵਰਕਰਸ ਦੇ ਖਿਲਾਫ 150 ਪਲੱਤ ਗਵਾਹੀ ਦੇਵੇਗਾ ਬਿਲਕੁਲ ਮੇਰੇ ਆਪਣੇ ਪਿੰਡ ਦੇ ਸਰਪੰਚ ਉਹਦੇ 14 ਸਾਲ ਦੇ ਮਾਈਨਰ ਮੁੰਡੇ ਦੇ ਉੱਤੇ ਇਹਨੇ ਝੂਠਾ ਪਰਚਾ ਦਰਜ ਕਰਾਇਆ ਕੁਲਬੀਰ ਸਿੰਘ ਖੈਰਾ ਦਾ ਤੱਥ ਨੇ ਸਾਡੇ ਕੋਲ ਔਰ ਇਹ ਬੇਗੋਵਾਲ ਦੀ ਕੈਰੀ ਇਸ ਵਿੱਚ ਬੜੀਆਂ achੀਆਂ ਸੜਕਾਂ ਬਣਾਤੀਆਂ ਜੋ ਬੇਕੋਵਾਲ ਤੇ ਭਲੱਤ ਤੇ ਢਿਲਵਾ ਦਾ ਸੀਵਰੇਜ ਪੁਆਇਆ ਇਸ ਅਕਾਲੀ ਦਲ ਦੀ ਸਰਕਾਰ ਨੇ ਫਲੱਪ ਇੰਨੇ ਨੇ ਛੋਟੇ ਛੋਟੇ ਬਾਬੂਆਂ ਦੇ ਦਿਲਾ ਜਿੰਨੇ ਪਾਈਪ ਪਾਏ ਨੇ ਉਹ ਸਾਰਾ ਸੀਵਰੇਜ ਚੋਕ ਹੋ ਕੇ ਉਲਟਾ ਚੱਲ ਰਿਹਾ ਕਹਿੰਦੀ ਕੱਲ ਪਰਸੋਂ ਕਹਿੰਦੀ ਸੀ ਮੈਂ ਤਾਂ ਸੀਵਰੇਜ ਬੜਾ ਅੱਛਾ ਪਾਇਆ ਚੋਕ ਹੋ ਗਿਆ ਤੇ ਹੁਣ ਇਹਦਾ ਤੁਹਾਡੀ ਸਰਕਾਰ ਗਈ ਆ 2 ਸਾਲ ਪਹਿਲਾਂ ਜਿਹੜਾ ਸੀਵਰੇਜ 2 ਸਾਲ ਨਹੀਂ ਚੱਲ ਸਕਿਆ ਜਗੀਰਕੌਰ ਜੀ ਉਹਦੇ ਤੁਸੀਂ ਪੁਆਇਆ ਕਿਦਾਂ ਦਾ ਸੀਵਰੇਜ ਆ ਔਰ ਢਿਲਵਾ ਵਿੱਚ ਤਾਂ ਨਗਰਪੰਚਾਇਤ ਚ 12 ਕਰੋੜ ਰੁਪਇਆ ਖਰਚ ਕੇ ਸੀਵਰੇਜ ਪਾਤਾ ਅਕਾਲੀ ਦਲ ਦੀ ਸਰਕਾਰ ਨੇ ਅੱਗੇ ਪਲਾਨ ਡਿਜ਼ਾਈਨਿੰ ਸਿਵਰੇਜ ਟ੍ਰੀਟਮੈਂਟ ਪਲੈਂਟ ਜਿਸ ਨੇ ਉਹ ਸਿਵਰੇਜ ਨੂੰ ਪਾਣੀ ਨੂੰ ਟ੍ਰੀਟ ਕਰਕੇ ਖੇਤਾਂ 'ਚ ਦੇਣਾ ਉਹ ਪਲੈਂਟ ਹੀ ਹੈ ਨੀਗਾ ਔਰ ਜਿੱਥੇ ਪਾਇਆ ਵੀ ਨੇ ਪੁਲਾਤ ਤੇ 베ਗੋਵਾਲ ਵਿੱਚ ਟੋਟਲ 100% ਫਲੌਪ ਕਿਉਂਕਿ 8-8 10-10 ਸਾਲ ਜਗੀਰਕੌਰ ਦੇ ਟਾਈਮ ਵਿੱਚ ਉਹ ਵਧਦੇ ਰਹੇ ਵਧਦੇ ਰਹੇ ਪੈਸੇ ਖਾਂਦੇ ਰਹੇ ਖਾਂਦੇ ਰਹੇ ਉਹ ਸਾਰਾ ਸਿਵਰੇਜ ਚੋਕ ਹੋ ਗਿਆ ਸਾਰੀ ਗਾਰ ਚਲੇਗੀ ਕਈ ਲੋਕ ਬਿਮਾਰ ਹੋਗੇ ਕਈ ਮਰਗੇ ਐਕਸੀਡੈਂਟਾਂ ਦੇ ਨਾਲ ਟੋਆ 'ਚ ਡਿੱਗ-ਡਿੱਗ ਕੇ ਆ ਇਸ ਔਰਤ ਦੀ ਪੁਲਾਤ ਨੂੰ ਦੇਣ ਹੈਗੀ ਆ ਭਰਾ ਔਰ ਕੋਈ मीनिंगफुल ਪ੍ਰੋਜੈਕਟ ਐਸਜੀਪੀਸੀ ਦੀ ਪ੍ਰੈਜ਼ੀਡੈਂਟ ਰਹੀ ਸੀ ਇਹ ਮਿਨਿਸਟਰ ਬਣਾਤਾ ਸੀ ਬਾਦਲ ਨੇ ਇਹਨੂੰ ਆਊਟ ਆਫ ਟਰਨ ਨਾਥਿੰਗ ਐਟ ਆਲ ਚਲੋ ਇਹਦੀ ਇਤੋਂ ਜ਼ਿਆਦਾ ਨੁਕਤਾ ਚਿੰਨੀ ਨਹੀਂ ਕਰਦੀ ਬਾਕੀ ਵਾਹਿਗੁਰੂ ਬੈਠਾ ਵਾ ਉਹ ਵੀ ਪ੍ਰਮਾਤਮਾ ਦੇਖ ਰਿਹਾ ਤਾਂ ਹੀ ਉਹ ਇਹ ਸਜ਼ਾ ਕਰਦੇ ਨੇ ਇਸ ਤਰ੍ਹਾਂ ਦੇ ਲੋਕ ਟਿੰਪੇ ਦੀ ਗੱਲ ਕਰਨਾ ਚਾਹੁੰਦਾ ਉਹਨਾਂ ਦਾ ਕੀ ਹੈ ਕਲੇਮ ਹੈ ਵਰਸਸ ਬੀਬੀ ਖਾਲਾ ਠੀਕ ਹੈ ਕਾਂਗਰਸ ਹੈ ਜੀ ਕਾਂਗਰਸੀ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ ਵੈਰੀ ਗੁੱਡ ਦਿੱਤੀ ਜੀ ਪਰ ਇੱਕ ਪਾਸੇ ਵਿਕਟਿਮ ਹੈ ਤੇ ਦੂਜੇ ਪਾਸੇ ਵਿਕਟਿਮਾਈਜ਼ ਕਰਨ ਵਾਲੇ ਲੋਕ ਨੇ ਟਿੰਪੇ ਦਾ ਪਰਿਵਾਰ ਕਾਂਗਰਸ ਦੀ ਸਰਕਾਰ 1995 ਚ ਸਰਦਾਰ ਬਿਆਨ ਸਿੰਘ ਦੀ ਗਵਰਨਮੈਂਟ ਕੇ ਪੀਐਸ ਗਿਲਦਾ ਰਾਜ ਇਹ ਫਿਕਟਮਾਈਜ਼ ਕਰਨ ਵਾਲੇ ਲੋਕ ਸੀਗੇ ਇੱਕ ਪਾਸੇ ਹੈਗੇ ਨੇ ਵਿਕਟਿਮ ਜਿਨ੍ਹਾਂ ਲੋਕਾਂ ਤੇ ਤਸ਼ੱਦਦ ਹੋ ਰਿਆ ਸੀ ਤੇ ਇੱਕ ਪਾਸੇ ਤਸ਼ੱਦਦ ਹੁਣ ਕਦੂਰ ਸਾਹਿਬ ਦੀ ਧਰਤੀ ਤੇ ਸਿੱਧੀ ਪਧਰੀ ਲੜਾਈ ਜਿਹੜੀ ਆ ਉਹ ਵਿਕਟਿਮ ਵਰਸਸ ਦੀ ਆਪ੍ਰੈਸ਼ਨ ਆ ਤਸ਼ੱਦਦ ਕਰਨ ਵਾਲੇ ਤੇ ਤਸ਼ੱਦਦ ਸਹਿਣ ਵਾਲਿਆਂ ਦੇ ਦਰਮਿਆਨ ਹੈ ਹੁਣ ਲੋਕਾਂ ਨੇ ਚੁਣਨਾ ਵਾ ਕਿ ਡਿੰਪਾ ਜੀ ਨੂੰ ਵੋਟ ਪਾਓ ਡਿੰਪਾ ਮੇਰਾ ਦੋਸਤ ਐਸੀ ਗੱਲ ਨਹੀਂ ਪਰ ਇੱਕ ਗੱਲ ਅਚੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਕਿ ਡਿੰਪਾ ਇੱਕ 엘ਿਟਿਸਟ ਬਿਜ਼ਨਸ ਪਰਿਵਾਰ ਉਹੀ ਜੋ ਕੈਪਟਨ ਅਮਰਿੰਦਰ ਸਿੰਘ ਰਾਣਾ ਗੁਰਜੀਤ ਔਰ ਬਾਦਲ ਸਾਹਿਬ ਤੇ ਜਿਹੜੇ ਵਪਾਰੀ ਲੋਕ ਨੇ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਨੇ ਜਿਨ੍ਹਾਂ ਦੇ ਰੈਡਿਸਨ ਹੋਟੇਲ ਆ ਅਮਰitsar 에어ਪੋਰਟ ਦੇ ਸਾਹਮਣੇ ਬੋਧਿਆ ਨੂੰ ਪਤਾ ਨਹੀਂ ਹੋਣਾ ਸ਼ੈ ਨਹੀਂ ਤਾਂ ਚਿੱਤਰਾ ਸਮਝ ਲਓ ਕਿ ਜਸਪੀਰ ਸਿੰਘ ਡਿੰਪਾ ਦਾ ਉਹ ਰੈਡਿਸਨ ਹੋਟੇਲ ਆ ਉਹਦੇ ਵਿੱਚ ਹਰਿਆਣੇ ਦੇ ਚੋਟਾਲੇ ਪਰਿਵਾਰ ਦਾ ਹਿੱਸਾ ਵਾ ਪਲੀਜ਼ ਵੈਰੀਫਾਈ ਅਗਰ ਮੈਂ ਗਲਤ ਕਰਦਾ ਤੇ ਮੇਰੇ ਤੇ ਡਿਫੇਮੇਸ਼ਨ ਦਾ ਕੇਸ ਹੋਣਾ ਚਾਹੀਦਾ ਜਸਵੀਰ ਸਿੰਘ ਡਿੰਪਾ ਦਾ ਜਿਹੜਾ ਹੋਟਲ ਰੈਡਿਸਨ ਆਪੋਜ਼ਿਟ ਇੰਟਰਨੈਸ਼ਨਲ ਅੰਮ੍ਰਿਤਸਰ 에ਅਰਪੋਰਟ ਉਹ ਰੈਡਿਸਨ ਹੋਟਲ ਵਿੱਚ ਚੋਟਾਲਾ ਪਰਿਵਾਰ ਹਰਿਆਣੇ ਦਾ ਭਾਈਵਾਲਤਾ ਤੇ ਉਹਦਾ ਹਿੱਸਾ ਵਾ ਇਹਦਾ ਮਤਲਬ ਇੱਕ ਪਾਸੇ ਕਾਰੋਬਾਰੀ ਤੇ ਇੱਕ ਪਾਸੇ ਉਹ ਜਿਨ੍ਹਾਂ ਨੇ ਤਸ਼ੱਦਦ ਕੀਤਾ ਕਾਲੇ ਦੌਰ ਦੇ ਵਿੱਚ ਦਰਬਾਰ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਪੁਲਿਸ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨਾਂ ਨੂੰ ਮਾਰਿਆ ਟੱਬਰਾਂ ਦੇ ਟੱਬਰਾਂ ਉਜਾੜ ਕੇ ਰੱਖ ਦਿੱਤਾ ਤੇ ਇੱਕ ਪਾਸੇ ਬੀਬੀ પરમਜੀਤ कौर ખાલરા ਜਿਹੜੀ ਆਪ੍ਰੈਸਟਰ ਜਿਹੜੀ ਕਿ ਵਿਕਟਮ ਆ ਜਿਹੜੀ ਕਿ ਜ਼ੁਲਮ ਦੀ ਸ਼ਿਕਾਰ ਆ ਪਰ ਇਹਦੇ باوجود ਉਹ ਲੜ ਰਹੀ ਆ ਸੋ ਇਹ ਤਾਂ ਹੋ ਗਈ ਖਦੂਰ ਸਾਹਿਬ ਦੀ ਮੇਰੀ ਅਪੀਲ ਮੇਰੇ ਹੱਥ ਬੰਨ ਕੇ ਬੇਨਤੀ ਆ ਕਿ ਭਾਵੇਂ ਅਕਾਲੀ ਖੋ ਸਾਨੂੰ ਕੋਈ ਇਤਰਾਜ਼ ਨਹੀਂ ਐਸੀ ਅਕਾਲੀ ਦਲ ਦੀ ਬਤੌਰ ਜਮਾਤ ਮੈਂ ਹਮੇਸ਼ਾ ਇੱਜ਼ਤ ਕਰਦਾ ਬਾਦਲ ਅਕਾਲੀ ਨਹੀਂ ਗਏ ਅਸਲ ਅਕਾਲੀ ਆਮ ਜਿਹੜੇ ਪਿੰਡਾਂ ਦੇ ਵਿੱਚ ਕਿਰਤ ਕੰਮ ਕਰਦੇ ਨੇ ਧਰਮ ਤੇ ਪਹਿਰਾ ਦਿੰਦੇ ਨੇ ਅੱਛੀ ਜ਼ਿੰਦਗੀ ਬਸਰ ਕਰਦੇ ਨੇ ਵੰਡ ਕੇ ਛਕਦੇ ਨੇ ਉਹ ਨੇ ਅਕਾਲੀ ਮੋਰਚਿਆਂ 'ਚ ਗਏ ਜਦੋਂ ਜਹਿਦ ਕੀਤੀ ਐਸਜੀਪੀਸੀ ਬਣਵਾਈ ਮਸੰਦਾ ਨੂੰ ਕੱਢ ਕੇ ਗੁਰਦੁਆਰੇ ਆਜ਼ਾਦ ਕਰਾਇਆ ਉਹਨੇ ਅਕਾਲੀ ਸੁਖਬੀਰ ਤੇ ਮਜੀਠਿਆ ਨਵੇਂ ਬ੍ਰਾਂਡ ਦੇ ਅਕਾਲੀ ਨੇ ਇਹ ਨਹੀਂ ਗਏ ਦੂਜੇ ਪਾਸੇ ਕਾਂਗਰਸ ਇਹਨਾਂ ਦੋਨਾਂ ਨੂੰ ਕਾਂਗਰਸੀ ਵੀ ਮੈਂ ਕੇਡਸ ਨੂੰ ਅਪੀਲ ਕਰੂੰਗਾ ਕਿ ਤੁਸੀਂ ਜੇ ਅੱਜ ਮਨ ਬਣਾਉਂਗੇ ਨਾ ਕਿ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣਾ 5 ਸਾਲ ਲੱਗਣਗੇ ਤੁਹਾਨੂੰ ਹੱਥ ਲਾਉਣ ਤੱਕ ਅਮਰਿੰਦਰ ਸਿੰਘ ਦਾ ਮਨਿਸਟਰਾਂ ਨੂੰ ਨਹੀਂ ਮਿਲਦਾ ਐਮਐਲਏ ਨੂੰ ਨਹੀਂ ਮਿਲਦਾ ਡਿੰਪਾ ਜੀ ਨੂੰ ਉਹਨਾਂ ਨੂੰ ਨਹੀਂ ਮਿਲਦਾ ਐਵੇਂ ਬਾਹਰ ਆਣ ਕੇ ਜੋ ਮਰਜੀ ਡਰਾਮਾ ਕਰੀ ਜਾਣ ਕਿ ਕੈਪਟਨ ਸਾਹਿਬ ਨਾਲ ਗੱਲ ਹੋ ਗਈ ਹੈ ਕੋਈ ਗੱਲ ਨਹੀਂ ਇਹਨਾਂ ਦੀ ਹੁੰਦੀ ਇਹਨਾਂ ਨੂੰ ਮੈਂ 2-2 3-3 ਘੰਟੇ ਉਹਦੇ ਡਰਾਇੰਗ ਰੂਮ ਦੇ ਵਿੱਚ ਬੈਠੇ ਦੇਖਿਆ ਹੋਇਆ ਆਪ ਸਾਰਿਆਂ ਨੂੰ ਕੱਲੇ ਡਿੰਪੇ ਨੂੰ ਨਹੀਂ ਚੌਧਰੀ ਜਗਜੀਤ ਹੁੰਦੇ ਸੀ ਅੱਜ ਹੈ ਨਹੀਂਗੇ ਮਿਨਿਸਟਰ ਰਗਨਾਥ ਸਾਇ ਪੂਰੀ ਹੁੰਦੇ ਸੀ ਮਿਨਿਸਟਰ ਅਮਰਿੰਦਰ ਸਿੰਘ ਦੇ ਅਫਸਰ ਦੋ ਸੈਕਟਰ ਦੀ ਕੋਠੀ 'ਚ ਆਉਂਦੇ ਸੁੱਤੇ ਚੜ ਜਾਂਦੇ ਸੀਗੇ ਫਾਈਲਾਂ 'ਤੇ ਸਾਈਨ ਕਰਾ ਕੇ ਉਹਦੇ ਉੱਪਰਲੇ ਮੰਜ਼ਲ ਦੀ ਰੈਜ਼ਿਡੈਂਸ ਤੋਂ ਥੱਲੇ ਆ ਕੇ ਇਹਨਾਂ ਨੂੰ ਟਾਟਾ ਕਰਕੇ ਮਿਨਿਸਟਰਸ ਨੂੰ ਚਲੇ ਜਾਂਦੇ ਸੀ ਇਹ 3-3 4-4 ਘੰਟੇ ਮਿਨਿਸਟਰਸ ਕੈਬਨਿਟ ਦੇ ਬੈਠ ਕੇ ਅਮਰਿੰਦਰ ਸਿੰਘ ਨੂੰ ਬਿਗੈਰ ਮਿਲੇ ਦੇਸ ਟੂ ਗੋਵੇ ਸੋ ਕਿਸੇ ਵੀ ਕਾਂਗਰਸ ਨੂੰ ਇਹ ਉ ਨੇਵਰ ਐਵਰ ਕਿਉਂਕਿ ਅਮਰਿੰਦਰ 엘ਿਟਿਸਟ ਕਲਾਸ ਦਾ ਬੰਦਾ ਹੈ ਤੀਸਰੀ ਗੱਲ ਕਾਂਗਰਸ ਤੇ ਅਕਾਲੀ ਦਲ ਇਹ ਕਹਿੰਦੇ ਨੇ ਕਿ ਔਰਤਾਂ ਨੂੰ 33% ਰੈਜ਼ਰਵੇਸ਼ਨ ਮਿਲਣੀ ਚਾਹੀਦੀ ਐ ਅਸੈਂਬਲੀਆਂ ਤੇ ਪਾਰਲੀਮੈਂਟ ਵਿੱਚ ਤੇ ਇਹਨਾਂ ਨੇ ਲੋਕ ਸਭਾ ਵਿੱਚ ਟਿਕਟਾਂ ਕਿਹਦੀਆਂ ਦਿੱਤੀਆਂ ਨੇ ਔਰਤਾਂ ਨੂੰ ਇੱਕ ਕਾਂਗਰਸ ਨੇ ਦਿੱਤੀ ਆ ਮਹਾਰਾਣੀ ਪੰਨੀਤ ਕੌਰ ਨੂੰ ਤੇ ਇੱਕ ਟਿਕਟ ਦਿੱਤੀ ਹੈ ਅਕਾਲੀ ਦਲ ਨੇ ਇਸ ਜਗੀਰ ਕੌਰ ਨੂੰ ਬਸ 13 ਚੋਂ ਇੱਕ ਕਾਂਗਰਸ ਨੇ 13 ਚੋਂ ਇੱਕ ਅਕਾਲੀ ਦਲ ਨੇ ਹੁਣ ਜੇ ਕਹੀਏ ਕਿ ਬੀਬੀ ਮਹਾਰਾਣੀ ਪੰਨੀਤ ਕੌਰ ਕੋਈ ਨਾਰਮਲ ਸਧਾਰਨ ਕਾਮਨਰ ਜਾਂ ਆਮ ਜਨਤਾ ਦੇ ਵਿੱਚੋਂ ਤਾਂ ਔਰਤ ਹੈ ਹੀ ਨਹੀਂਗੀ ਕਾਂਗਰਸ ਵਿੱਚ ਹਜ਼ਾਰਾਂ ਔਰਤਾਂ ਜਿਹੜੀਆਂ ਬੜੇ ਅਰਸੇ ਤੋਂ ਕੰਮ ਕਰ ਰਹੀਆਂ ਉਹਨਾਂ ਦੀ ਤੇ ਕਰੀ ਵਾਰੀ ਲਾਉਣੀ ਹੀ ਨੀਗੀ ਇਹ ਤਾਂ ਕੈਪਟਨ ਅਵਿੰਦਰ ਸਿੰਘ ਦੀ ਧਰਮਪਤਨੀ ਵੱਜੋਂ ਉਸ ਨੂੰ ਟਿਕਟ ਦਿੱਤੀ ਗਈ ਹੈ ਕਿਉਂਕਿ ਸਰਮਾਇਦਾਰ ਨੇ ਪੈਸੇ ਵਾਲੇ ਨੇ ਜ਼ਗੀਰਦਾਰ ਨੇ ਰਜਵਾੜੇ ਨੇ ਪੈਸਾ ਸੁੱਟ ਕੇ ਇਲੈਕਸ਼ਨਾਂ ਦੇ ਵਿੱਚ ਜਿੱਤਣਗੇ ਫਿਰ ਇਸ ਦੀ ਰਿਪਰੈਜ਼ੈਂਟੇਸ਼ਨ ਆਫ ਵਿਮਨ ਇਨ ਦਾ ਕਾਂਗਰਸ ਲਿਸਟ ਆਫ ਪੰਜਾਬ 12 ਕੋਈ ਔਰਤ ਨਹੀਂ ਅਕਾਲੀ ਦਲ ਸੋ ਇਹ ਤਾਂ ਹੁਣ ਉਚੜੇ ਹੋਏ ਨੇ ਤਾਂ ਟਿਕਟਾਂ ੱੱਕੇ ਨਾਲ ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇ ਰਹੇ ਨੇ ਪਰਮਿੰਦਰ ਦਾ ਤੇ ਢਿੰਸਾ ਸਾਹਿਬ ਦਾ ਘਰ ਝਗੜਾ ਪੁਆਤਾ ਉੱਥੇ ੱੱਕੇ ਨਾਲ ਉਹਨੂੰ ਟਿਕਟ ਦੇ ਕੇ ਆਏ ਬਲਾ ਬਲਾ ਕੇ ਲੋਕਾਂ ਨੂੰ ਜਿੰਨੇ ਇਹਨਾਂ ਦੇ ਉਮੀਦਵਾਰ ਨੇ ਔਰ ਜਗੀਰਕੌਰ ਦਾ ਮੈਂ ਪਹਿਲਾਂ ਦੱਸਤਾ ਇਹਨੂੰ ਟਿਕਟ ਸਿਰਫ ਇਸ ਲਈ ਦਿੱਤੀ ਆ ਇਹਨੂੰ ਪਤਾ ਵਾ ਕਿ ਇਹ ਚਿੱਕੇ ਉੱਡਣੇ ਇੱਥੋਂ ਇਹਨੂੰ ਉਹ ਕਹਿੰਦੇ ਕਿ ਤੈਨੂੰ ਐਸਟੀਪੀਸੀ ਦਾ ਪ੍ਰਧਾਨ ਬਣਾ ਦੇਣਗੇ ਨਵੰਬਰ ਚ ਇੱਕ ਵਾਰੀ ਇੱਕ ਸਾਢੇ ਕਹਣ ਤੇ 10-12 ਕਰੋੜ ਰੁਪਇਆ ਆਪਣੀ ਡੇਰੇ ਦੇ ਵਿੱਚੋਂ ਖਰਚ ਦੇ ਪੈਸਾ ਤੁਸੀਂ ਇੱਕ ਔਰਤ ਅਕਾਲੀ ਦਲ ਤੇ ਇਹਨਾਂ ਦਾ ਪਾਰਲੀਮੈਂਟ ਦੇ ਬਾ ਅਸੀਂ ਤਾਂ ਔਰਤਾਂ ਦੇ 33% ਬਿੱਲ ਦੇ ਜਦੋਂ ਜਹਿਦ ਕਰਨ ਵਾਸਤੇ ਉਹਦਾ ਸਮਰਥਨ ਕਰਨ ਲਈ ਅਸੀਂ ਤਾਂ ਚਾਹੁੰਦੇ ਆ ਕਿ 33% ਰੈਜ਼ਰਵੇਸ਼ਨ ਦਾ ਔਰਤਾਂ ਦਾ ਬਿੱਲ ਪਾਰਲੀਮੈਂਟ ਤੇ ਰਾਜ ਸਭਾ ਵਿੱਚ ਪਾਸ ਹੋਵੇ ਮੈਂ ਸੋਨੀਆ ਜਿੱਤ ਮੂੰਹੋਂ ਸੁਣਿਆ ਮੈਂ ਰਾਹੁਲ ਗਾਂਧੀ ਦੇ ਮੂੰਹੋਂ ਸੁਣਿਆ ਮੈਂ ਪ੍ਰਨੀਤ ਕੌਰ ਦੇ ਮੂੰਹੋਂ ਸੁਣਿਆ ਮੈਂ ਅਕਾਲੀ ਦਲ ਦੀ ਟੌਪ ਲੀਡਰਸ਼ਿਪ ਦੇ ਮੂੰਹੋਂ ਸੁਣਿਆ ਕਿ ਅਸੀਂ 33% ਰੈਜ਼ਰਵੇਸ਼ਨ ਤੇ ਦਿੱਤੀ ਹੈਗੀ ਇੱਕ 33 ਦੇ ਹਿਸਾਬ ਨਾਲ ਘਟੋ-ਘਟੋ ਚਾਰ ਔਰਤਾਂ ਨੂੰ ਟਿਕਟ ਦੇਣੀ ਚਾਹੀਦੀ। ਅਸੀਂ ਭਾਵਾਂ ਹਲੇ ਨਵੇਂ ਗੱਠ ਜੋੜਾ ਪੰਜਾਬ ਡੈਮੋਕਰੈਟਿਕ ਐਲਾਈਅንስ। ਅਸੀਂ ਦੋ ਔਰਤਾਂ ਨੂੰ ਨਵਾਜਾਂ। ਬੀਬੀ ਪਰਮਜੀਤ ਕੌਰ ਖਾਲੜਾ ਹਿਊਮਨ ਰਾਈਟ ਐਕਟਿਵਿਸਟ, ਸੀਪੀਆਈ ਦੇ ਬਹੁਤ ਅੱਛੇ ਐਕਟਿਵਿਸਟ। ਅੰਮ੍ਰਿਤਸਰ ਤੋਂ ਦਸਵਿੰਦਰ ਕੌਰ ਜਿਹੜੇ ਮਜ਼ਦੂਰਾਂ ਦੀ, ਕਿਰਤੀਆਂ ਦੀ, ਗਰੀਬ ਕਿਸਾਨਾਂ ਦੀ ਲੜਾਈ ਲੜਦੇ ਨੇ। ਹੋਗੇ ਨਾ ਦੋ मीनिंगफुल ਇਹਨਾਂ ਨਾਲ ਡਬਲ ਰੈਪ੍ਰੈਜ਼ੈਂਟੇਸ਼ਨ। ਸੋ ਮੈਂ ਔਰਤ ਵਰ ਜਗਤ ਨੂੰ ਮੇਰੀ ਬੇਨਤੀ ਹੈ ਪੰਜਾਬ ਦੇ ਵਿੱਚ ਜਿੱਥੇ ਵੀ ਮੇਰੀਆਂ ਭੈਣਾਂ ਸੁਣਦੀਆਂ ਨੇ ਪਾਰਟੀ ਪਾਰਟੀ ਤੋਂ ਉੱਤੇ ਉੱਠ ਕੇ ਵੀ ਜੇ ਤੁਸੀਂ ਇਹਨਾਂ ਨੂੰ ਸਬ ਜਿਨ੍ਹਾਂ ਦੀ ਗਲਤ ਨੀਤੀਆਂ ਦਾ ਇਹਨਾਂ ਨੂੰ ਸ਼ੀਸ਼ਾ ਨਹੀਂ ਦਿਖਾਉਂਗੇ ਇਹ ਫਿਰ ਔਰਤਾਂ ਨੂੰ ਰਿਪਰੈਜ਼ੈਂਟੇਸ਼ਨ ਦੇਣਗੇ ਜੇ ਫਰਜ਼ ਕਰੋ 50% ਵੋਟਰ ਆਜਮਾਨ ਬਣਾ ਲੈ ਕੇ ਅਕਾਲੀ ਦਲ ਤੇ ਕਾਂਗਰਸ ਨੂੰ ਵੋਟ ਹੀ ਨਹੀਂ ਪਾਉਣੀ ਅਸੀਂ ਖਤਮ ਹੋ ਗਈ ਗੱਲ ਇਹਨਾਂ ਦੀ ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਅਗਲੀ ਵਾਰ ਤਾਂ 33% ਚਾਰ ਜਾਂ ਪੰਜ ਪਾਰਲੀਮੈਂਟ ਦੀਆਂ ਟਿਕਟਾਂ ਦੇਣੀਆਂ ਹੀ ਪੈਣੀਆਂ ਔਰਤਾਂ ਨੂੰ ਤਾਂ ਔਰਤਾਂ ਸਾਨੂੰ ਵੋਟ ਪਾਉਣ ਗਿਆ ਪੰਜਾਬ ਦੀਆਂ ਮੇਰੀਆਂ ਸਤਿਕਾਰਯੋਗ ਭੈਣਾਂ ਬੀਬੀਆਂ ਔਰਤਾਂ ਲੜਕੀਆਂ ਬੱਚੀਆਂ ਵੋਟਰਸ ਯੰਗਸਟਰਸ ਗਰਲ ਸਟੂਡੈਂਟਸ ਪਾਰਟਿਕੁਲਰਲੀ ਐਟਲੀਸ ਯੂ ਅੰਡਰਸਟੈਂਡ ਵਾਟ ਆ ਦੇ ਡਬਲ ਸਪੀਕ ਕਰਦੇ ਨੇ ਕਹਿੰਦੇ ਨੇ ਕਿ 33% ਰਿਜ਼ਰਵੇਸ਼ਨ ਮਿਲਣੀ ਚਾਹੀਦੀ ਪਰ ਦਿੰਦੇ ਅੰਦਰੋਂ 엘ਿਟਿਸਟ ਔਰਤਾਂ ਨੂੰ ਮਹਾਰਾਣੀ ਪ੍ਰਨੀਤ ਕੌਰ 엘ਿਟਿਸਟ ਬੀਬੀ ਜਗੀਰ ਕੌਰ 엘ਿਟਿਸਟ ਪੈਸੇ ਵਾਲਿਆਂ ਨੂੰ ਤੇ ਬਾਕੀ ਔਰਤਾਂ ਜਿਹੜੀਆਂ ਨੇ ਆਫ ਫਾਰਮ ਸੋ ਔਰਤਾਂ ਨੂੰ ਮੇਰੀ ਖਾਸ ਮਨ ਦਿਲ ਤੋਂ ਅਪੀਲ ਹੈ ਲਾਸਟਲੀ ਹਾਲਾਂਕਿ ਜਾਤ ਪਾਤ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਸਾਡੇ ਸਿੱਖ ਇਤਿਹਾਸ ਵਿੱਚ ਮcjਵੀ ਸਿੰਘਾਂ ਦਾ ਬਹੁਤ ਵੱਡਾ ਯੋਗਦਾਨ ਰੰਗਰੇਟਾ ਗੁਰੂ ਦਾ ਬੇਟਾ ਸਾਡੇ ਗੁਰੂ ਸਾਹਿਬ ਕਹਿ ਕੇ ਗਏ ਨੇ ਭਾਈ ਜੱਤਾ ਜੀ ਦਾ ਤੁਸੀਂ ਇਤਿਹਾਸ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਇੱਡੀ ਵੱਡੀ ਕੁਰਬਾਨੀ ਦੇ ਕੇ ਨਵੇਂ ਪਿੱਤਾ ਦਾ ਸੀਸ ਸੰਭਾਲਿਆ ਸੀਗਾ ਹੈ ਕੋਈ ਉਹਦੀ ਮਿਸਾਲ ਕੋਈ ਕੋਈ ਕਰ ਸਕਦਾ ਵਾ ਅੱਜ ਦੀ ਡੇਟ ਵਿੱਚ ਬਿਕਰਮ ਮਜੀਠੀਆ ਕੋਈ ਸੁਖਵੀਰ ਬਾਦਲ ਕੋਈ ਆ ਇਹਨਾਂ ਦੇ ਨਵੇਂ ਚੇਲੇ ਚਾਪਟੇ ਅਕਾਲੀ ਕੋਈ ਇਦਾਂ ਦੀ ਕੁਰਬਾਨੀ ਦੇ ਬਾਰੇ ਸੋਚ ਵੀ ਸਕਦੇ ਦੇਣੀ ਦਾ ਇਹਨਾਂ ਨੇ ਸਿਰ ਸੁਭਾਅ ਆ ਕਿਤੇ ਨੇੜੋਂ ਪੜ ਕੇ ਵੀ ਸੋਚ ਲੈਣ ਕਿ ਭਾਈ ਜੱਤਾ ਜੀ ਦੀ ਕੁਰਬਾਨੀ ਸਾਡੇ ਇਤਿਹਾਸ ਵਿੱਚ Dalit ਵਰਗ ਦੀ ਬਹੁਤ ਵੱਡੀ ਕੁਰਬਾਨੀਆਂ ਆ ਤਾਂ ਯੋਗ ਗੁਰੂ ਸਾਹਿਬ ਨੇ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀ ਸਾਰੀ ਮਨੁੱਖਤਾ ਨੂੰ ਬਰਾਬਰ ਬਿਠਾ ਦਿੱਤਾ ਸੀ ਇਹ ਤਾਂ ਅੱਜ ਦੇ ਸਾਡੇ ਧਰਮ ਦੇ ਠੇਕੇਦਾਰਾਂ ਨੇ ਇਹਨਾਂ ਨੂੰ ਅਲੱਗ-ਥਲੱਗ ਪਲਾਤਾ ਹੁਣ ਕਾਂਗਰਸ ਨੇ ਇੱਕ ਵੀ ਮਜਬੀ ਸਿੱਖ ਨੂੰ ਪਾਰਲੀਮੈਂਟ ਦੀ ਟਿਕਣ ਨਹੀਂ ਦਿੱਤੀ ਇੱਕ ਨੋਮੀ ਨਹੀਂ ਦਿੱਤੀ ਔਰ ਮਾਲਵੇ ਦੀ ਧਰਤੀ ਤੇ ਖਾਸ ਤੌਰ ਤੇ ਤੇ ਦੁਆਬੇ ਦੀ ਧਰਤੀ ਤੇ ਮੇਰਾ ਖਿਆਲ ਹੈ ਕਿ ਐਵੇਂ ਰਫ ਐਸਟੀਮੇਟ 35-40-45 ਲੱਖ ਵੋਟ ਹੈ ਮਜਬੀ ਸਿੱਖ ਭਰਾਵਾਂ ਦੀ ਪਰ ਕਾਂਗਰਸ ਹੈਜ਼ ਨੋ ਰਿਸਪੈਕਟ ਫਾਰ ਮਜਬੀ ਸਿੱਖ ਕਮਿਊਨਿਟੀ ਮੈਂ ਫਿਰ ਕਹਿ ਰਿਹਾ ਕਿ ਮੈਂ ਆਜ਼ਾਦ-ਪਾਤ ਧਰਮ ਦੀ ਗੱਲ ਨਹੀਂ ਕਰ ਰਿਹਾ ਪਰ ਜਿਨ੍ਹਾਂ ਲੋਕਾਂ ਦੀ ਕੁਰਬਾਨੀ ਸੀ ਜਿਨ੍ਹਾਂ ਦੀ ਰਿਕਗਨੀਸ਼ਨ ਹੋਣੀ ਚਾਹੀਦੀ ਸੀ ਉਸ ਪਾਰਲੀਮੈਂਟ ਦੇ ਵਿੱਚ ਇੱਕ ਨੂੰ ਵੀ ਨਹੀਂ ਦਿੱਤੀ ਪ੍ਰੋ ਇਸ ਲਈ ਹੁਣ ਤੁਸੀਂ ਸਿਆਣੇ ਹੋ ਕਿ ਕਰਨਾ ਕੀ ਚਾਹੀਦਾ ਆਪਾਂ ਨੂੰ ਤੁਸੀਂ ਸੁਝਵਾਨੋ ਇਹ ਤਿੰਨ ਚਾਰ ਇਸ਼ੂਜ਼ ਮੈਂ ਕੁਇਕਲੀ ਤੁਹਾਡਾ ਬਰਸ਼ ਅਪ ਕਰਨੇ ਸੀਗੇ ਬੀਬੀ ਪਰਮਜੀਤ ਕੋਰ ਖਾਲਣਾ ਦੇ ਖਿਲਾਫ ਜਨਰਲ ਸਾਹਿਬ ਦਾ પેટ્રોલ ਧੰਨਵਾਦ ਟਕਸਾਲੀਆਂ ਦਾ ਔਰ ਜਿਹੜਾ ਜਗੀਰ ਕੋਰ ਨੇ ਜੋ ਅਨ ਅਨਾਪ ਸ਼ਨਾਪ ਬੋਲਿਆ ਉਹਦਾ ਮੇਰਾ ਠੋਖਮਾ ਜਵਾਬ ਤੇ ਔਰਤਾਂ ਨੂੰ ਰਿਪਰੈਜ਼ੈਂਟੇਸ਼ਨ ਨਾ ਦੇ ਸਿੱਖਣਾ ਕਾਂਗਰਸ ਅਕਾਲੀ ਦਲ ਨੂੰ ਉਹਦੇ ਤੇ ਤੇ ਜਿਹੜਾ ਗਰੀਬ ਤਬਕਾ ਸਾਡਾ ਜਿਹੜਾ ਸਿਰ ਦਾ ਤਾਜ ਸ੍ਰੀ ਗੁਰੂ ਸਾਹਿਬ ਦਾ ਅ ਮਜਬੀ ਸਿੱਖ ਤੇ ਦਲਿਤ ਭਾਈਚਾਰੇ ਨੂੰ ਰਿਪਰੈਜ਼ੈਂਟੇਸ਼ਨ ਨਾ ਦੇਣੀ ਸੋ ਅੰਤ ਵਿੱਚ ਮੈਂ ਕਹਿਣਾ ਚਾਹਣਾ ਸਾਰੇ ਸਮੂਹ ਵੋਟਰਸ ਨੂੰ ਕਿ ਆਓ ਆਪਾਂ ਸਾਰੇ ਇਸ ਲੋਕ ਸਭਾ ਨੂੰ ਬਹੁਤ ਸੰਜੀਦਗੀ ਦੇ ਨਾਲ ਲਈਏ ਕਿਉਂਕਿ ਇਹ ਲੋਕ ਸਭਾ ਪੰਜਾਬ ਦੀ 2022 ਦਾ ਸੈਮੀਫਾਈਲ ਬਣਿਆ ਜਾਵੇਗਾ ਇੱਥੇ ਦੇ ਅਸਰ ਜਿਹੜੇ ਨੇ ਨਤੀਜੇ ਉਹ ਹੁਣ 2022 ਦਾ ਪੰਜਾਬ ਦਾ ਭਵਿੱਖ ਤੈਅ ਕਰਨਗੇ ਤੇ ਜੇ ਤੁਸੀਂ ਐਵੇਂ ਆਪ ਮੁਹਾਰੇ ਕਿ ਮੈਂ ਤਾਂ ਯਾਰ ਪੁਸ਼ਤੈਨੀ ਅਕਾਲੀ ਸੀ ਮੈਂ ਪਾਤੀਆਂ ਵੋਟਾਂ ਮੈਂ ਤਾਂ ਜੀ ਕਾਂਗਰਸ ਦੀ ਸਰਕਾਰ ਹੈ ਮੈਂ ਕੰਮ ਲੈਣੇ ਆ ਮੇਰੇ ਵੀਰੋ ਇੱਕ ਵਾਰ ਝਾਤ ਮਾਰ ਕੇ ਦੇਖੋ ਕਿਹੜੇ ਕੰਮ ਤੁਹਾਡੇ ਹੋਏ ਨੇ ਥਾਣੇ ਪੈਸੇ ਲੈਂਦੇ ਨੇ ਤਹਿਸੀਲੇ ਪੈਸੇ ਲੈਂਦੇ ਨੇ ਬਿਜਲੀ ਘਰ ਚ ਪੈਸੇ ਚੱਲਦੇ ਨੇ ਸਿਰਫ ਤੁਸੀਂ ਚੌਧੀਆਂ ਚੌਧਰੀਆਂ ਦੇ ਪਿੰਡਾਂ ਵਿੱਚ ਗੁਲਾਮ ਜਿੱਦਾ ਬਣ ਗਏ ਹੋ ਨਾ ਕੋਈ ਨੰਬਰਦਾਰ ਕੋਈ ਸਰਪੰਚ ਕਿ ਮੈਨੂੰ ਕੀ ਕਹੂਗਾ ਜੇ ਮੈਂ ਇਹਨੂੰ ਵੋਟ ਨਾ ਪਾਈਏ ਮੈਂ ਰਾਟੇ ਦਾਲ ਤੱਕ ਆਕਤਾ ਨਹੀਂ ਕਟਾ ਦੂਗਾ ਇਹ ਮੇਰੀ ਪੈਨਸ਼ਨ ਤਾਂ ਨਹੀਂ ਕਟਾ ਦੂਗਾ ਇਹ ਮੇਰੇ ਨਰੇਗਾ ਦੇ ਕਾਗ ਤਾ ਨਹੀਂ ਕਟਾ ਦੂਗਾ ਇਹ ਤਾਂ ਇਸ ਪੱਧਰ ਦੇ ਉੱਤੇ ਰਾਜਨੀਤੀ ਨੂੰ ਸੋਚ ਕੇ ਇਸ ਪਰਮਾਨੇ ਤੇ ਲੈ ਕੇ ਆਉਣਾ ਆਪਾਂ ساری ਜ਼ਿੰਦਗੀ ਇਹਨਾਂ ਰਵੇਤੀ ਤੇ ਪੁਰਾਣੀਆਂ ਟਕਸਾਲੀ ਪਾਰਟੀਆਂ ਦੇ ਗੁਲਾਮ ਰਾਵਾਂਗੇ ਪਰਬ ਇਸ ਲਈ ਮੇਰੀ ਤੁਹਾਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਓ ਇਸ ਵਾਰ ਤਖਤਾ ਪਲਟ ਕਰ ਦਿਓ ਇਦਾਂ ਕਰਕੇ ਇਹ ਇਸ ਤਰ੍ਹਾਂ ਕਰ ਦਿਓ ਬੋਲੀ ਜੋ ਮਰਜੀ ਜਾਓ ਮਿਲੀ ਜੇ ਨੂੰ ਮਰਜੀ ਜਾਓ ਸਾਡੇ ਕੋਲ ਪਬਲਿਸਿਟੀ ਦੇ ਪਹੁੰਚਣ ਦੇ ਸਾਧਨ ਸਾਡੇ ਕੋਲ ਤਾਂ ਹਲੇ ਚੋਣ ਨਿਸ਼ਾਨ ਨਹੀਂ ਮਿਲ ਸਕੇ ਅਸੀਂ ਚੋਣ ਨਿਸ਼ਾਨ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਇਸ ਵਾਰ ਕੈਂਡੀਡੇਟਸ ਜਿਹੜੀ ਮਸ਼ੀਨਾਂ ਨੇ VOTING MACHINES ਉਤੇ ਜਿੱਦਾਂ ਬੀਬੀ ਪਰਮਜੀਤ ਕੌਰ ਖਾਲੜਾ ਲਿਖਿਆ ਹੋਊਗਾ ਅੱਗੇ ਫੋਟੋ ਲੱਗੇਗੀ ਚੋਣ ਦੇ ਸ਼ਾਂਦਾ ਇੰਤਜ਼ਾਰ ਹੀ ਨਾ ਕਰੋ ਸੁਪਾਲ ਸਿੰਘ ਘਹਿਰਾ ਲਿਖਿਆ ਹੋਊਗਾ ਅੱਗੇ ਫੋਟੋ ਲੱਗੇਗੀ ਮਾਸਟਰ ਬਲਦੇਵ ਸਿੰਘ ਐਮ ਐਲ ਏ ਜੈਤੋ ਫਰੀਦਕੋਟ ਤੋਂ ਅੱਗੇ ਫੋਟੋ ਲੱਗੀ ਹੋਵੇ ਤਾਂ ਫੋਟੋ ਦੇ ਮੋਰੇ ਤੁਸੀਂ ਬਟਨ ਦਬਾਉਂਗੇ ਉਹ ਸਾਡੇ ਸਿਰ ਮੱਥੇ ਤੇ ਤੁਹਾਡੀ ਵੋਟ ਆਵੇਗੀ ਅਸੀਂ ਤੁਹਾਡੇ ਦੁੱਖ ਸੁੱਖ ਤੇ ਭਾਈਵਾਲ ਬਣਾਂਗੇ ਅਸੀਂ ਤੁਹਾਡੀ ਢਾਲ ਬਣਾਂਗੇ ਅਸੀਂ ਤੁਹਾਡੀ ਆਵਾਜ਼ ਬਣਾਂਗੇ ਇਹ ਸਾਰੇ ਇਸ਼ੂਸ ਮੈਂ ਤੁਹਾਡੇ ਨਾਲ ਅੱਜ ਡਿਸਕਸ ਕਰਨਾ ਚਾਹੁੰਦਾ ਸਾਡੇ ਕੋਲ ਸਾਧਨਾਂ ਦੀ ਕਮੀ ਹੈ ਮੈਂ ਐਨ ਆਰ ਆਈਸ ਨੂੰ ਆਪਣੇ ਪੰਜਾਬ ਪੇਠੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਮਦਦ ਵੀ ਕਰੋ ਪਲੀਜ਼ ਸਾਡੀ ਪਿੰਡਾਂ ਦੇ ਵਿੱਚ ਸੁਨੇਹੇ ਭੇਜ ਕੇ ਵੋਟਰਸ ਨੂੰ ਮੋਟੀਵੇਟ ਕਰਕੇ ਵੀ ਕਰੋ ਤੇ ਆਰਥਿਕ ਤੌਰ ਤੇ ਵੀ ਜੇ ਸਾਡੀ ਤੁਸੀਂ ਮਦਦ ਕਰੋਗੇ ਅਸੀਂ ਉਹ ਪੈਸਾ ਕੱਲੇ ਕੱਲੇ ਦਾ ਅਸੀਂ ਤੁਹਾਨੂੰ ਜਵਾਬਦੇਹ ਹੋਵਾਂਗੇ ਇੱਕ ਇੱਕ ਪੈਸਾ ਜਸਟ ਫੋਰ ਪਬਲਿਸਿਟੀ ਸੇ ਨਾ ਕੋ ਸ਼ਰਾਬ ਪਲੋਣੀ ਨਾ ਕੋ ਟੋਡੇ ਨਾ ਕੋ ਨਸ਼ੇ ਨਾ ਕੋਈ ਚਿੱਟਾ ਨਾ ਕੋ ਟੀਕੇ ਸਿੰਪਲੀ ਥੈਟ ਮਨੀ ਵਿਲ ਗੋ ਇਨਟੂ मीनिंगफुल ਪਬਲਿਸਿਟੀ ਬਿਕਾਜ਼ ਵਿਜ਼ਿਬਿਲਿਟੀ ਬਿਨੋਂ ਸਟੇਟ ਦੇ ਵਿੱਚ ਇੱਕ ਇੱਕ ਹਲਕੇ ਦੇ ਵਿੱਚ ਮਤਲਬ 15-15 ਲੱਖ ਫੋਟ ਰਿਆ 15-1500 ਬੂਥ ਆ ਹਰ ਬੂਥ ਤੇ ਵਿਜ਼ਿਬਿਲਟੀ ਪੋਸਟਰਸ ਫਲੈਕਸ ਸਟicker ਇਹਦੇ ਵਾਸਤੇ ਵੀ ਤਾਂ ਮੇਰੇ ਵੀਰੋ ਖਰਚਾ ਬਹੁਤ ਆਉਂਦਾ ਸੋ ਇਸ ਦੀ ਸਾਡੀ ਮਦਦ ਕਰਨਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ ਮੈਨੂੰ ਪੂਰਨ ਆਸ ਹੈ ਕਿ ਅੱਜ ਦੇ ਮੇਰੇ ਵਿਚਾਰ ਤੁਹਾਨੂੰ ਕਰੰਟ ਇਸ਼ੂਜ਼ ਦੇ ਉੱਤੇ ਜ਼ਰੂਰ ਅੱਛੇ ਲੱਗੇ ਹੋਣਗੇ ਅਗਰ ਅੱਛੇ ਲੱਗੇ ਨਾ ਤਾਂ ਕਾਈਂਡੀ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਵੀ ਕਰ ਦੇਣਾ ਬਹੁਤ ਸ਼ੁਕਰੀਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੇ ਖਡੂਰ ਸਾਹਿਬ ਇੱਕ ਪੰਥਕ ਸੀਟ ਮੰਨੀ ਜਾਂਦੀ ਹੈ ਤੇ ਪੰਥਕ ਸੀਟ ਦੇ ਉੱਤੇ ਕੋਈ ਅਜਿਹਾ ਪੰਥਕ ਇਨਸਾਨ ਕਾਬਜ਼ ਹੋਣਾ ਚਾਹੀਦਾ ਹੈ ਜੋ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੋਵੇ ਜਿਨੇ ਲੋਕ ਭਲਾਈ ਵਾਸਤੇ ਕਾਰਜ ਕੀਤੇ ਹੋਣ ਤੇ ਜਿੱਦਾਂ ਸੁਪਾਲ ਸਿੰਘ ਖੈਰ ਨੇ ਆਪ ਦੱਸਿਆ ਕਿ ਅੱਜ ਤੱਕ ਬੀਬੀ 자ਗੀਰ ਕੌਰ ਨੇ ਕੀਤੇ ਕੀ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਗਰ ਕੁਝ ਜਾਗੀਰ ਹੈ ਤਾਂ ਉਹ ਉਹ ਕੁੱਲ ਮਿਲਾ ਕੇ ਸ਼ੱਕ ਦੇ ਬਿਨਾਂ ਦੇ ਵਿੱਚ ਹੀ ਆਂਦੀ ਹੈ ਸ਼ੱਕ ਦੇ ਦਾਇਰੇ ਦੇ ਵਿੱਚ ਹੀ ਆਂਦੀ ਹੈ ਤੇ ਇਲਜ਼ਾਮ ਜੁਣਾ ਉੱਤੇ ਲਗਾਏ ਗਏ ਨੇ ਉਹ ਕਿਤਨਾ ਕਿਤੇ ਸਹੀ ਸਾਬਿਤ ਹੁੰਦੇ ਨੇ ਤੇ ਦੂਸਰੇ ਪਾਸੇ ਬਾਦਲ ਪਰਿਵਾਰ ਦੇਰ ਗੱਲ ਕੀਤੀ ਜੀ ਤਾਂ ਉਹ ਉਰਾਂ ਉਤੇ ਜਿੰਨੇ ਇਲਜ਼ਾਮ ਨੇ ਉਹ ਤੁਹਾਡੇ ਸਾਹਮਣੇ ਜਗ ظاہر ਨੇ ਫਿਰ ਚਾਹੇ ਗੱਲ ਬੇਅਦਬੀਆਂ ਦੀ ਹੋਵੇ ਸਵਾਦ ਸਾਥ ਨੂੰ ਦਿੱਤੀ ਹੋਈ ਮਾਫੀ ਦੀ ਹੋਵੇ ਬੀਬੀ ਜਾਗੀਰ ਕੌਰ ਦੀ ਮਦਦ ਕਰਨ ਦੀ ਹੋਵੇ ਜਾਂ ਕੁਵਰ ਵਿਜੇ ਪ੍ਰਤਾਪ ਦਾ ਤਬਾਦਲਾ ਕਰਵਾਉਣ ਦੀ ਹੁਣ ਤੁਸੀਂ ਆਪ ਸੋchnਾ ਹੈ ਕਿ ਤੁਸੀਂ ਕਿਹੜੀ ਧਿਰ ਦਾ ਸਾਥ ਦੇਣਾ ਹੈ ਆਖਿਰ ਪੰਜਾਬ ਨੂੰ ਤੀਜਾ ਬਦਲ ਦੇਣਾ ਹੈ ਜਾਂ ਨਹੀਂ ਦੇਣਾ ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ ਆਪਣੇ ਵਿਚਾਰ نیچے ਕਮੈਂਟਸ ਦੇ ਵਿੱਚ ਜ਼ਰੂਰ ਦੇਣਾ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖਰਾਂ ਦੀ ਹਰਕਤੀ ਵੀ ਨਹੀਂ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ